ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਗੇਟ ਹਕੀਮਾ ਦੇ ਬਾਹਰ ਸ਼ਰੇਆਮ ਚੱਲੀਆਂ ਗੋਲੀਆਂ, ਆਂਡਿਆਂ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਨੂੰ ਗੋਲੀਆਂ ਮਾਰ ਕੇ ਹਮਲਾਵਰ ਹੋਏ ਫਰਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢੀ ਗਈ ਪੰਜਾਬ ਬਚਾਓ ਯਾਤਰਾ ਪਹੁੰਚੀ ਹਲਕਾ ਰਾਜਾਸਾਂਸੀ ਅਤੇ ਹਲਕਾ ਅਜਨਾਲਾ। ਤਾਰਾਂਵਾਲਾ ਪੁਲ ਨਹਿਰ 'ਚ ਗੰਦਗੀ ਫੈਲਾਉਣ ਵਾਲਿਆਂ ਖਿਲਾਫ ਹੋਵੇਗੀ ਸਖਤ ਕਾਰਵਾਈ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਹਕੀਮਾਂ ਵਾਲੇ ਗੇਟ ਦੇ ਬਾਹਰ ਅਣਪਛਾਤੇ ਨੌਜਵਾਨ ਇੱਕ ਆਂਡਿਆਂ ਦੀ ਰੇਹੜੀ ਲਗਾਉਣ ਵਾਲੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਫਰਾਰ ਹੋ ਗਏ। ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਤਾ ਨਹੀਂ ਭਾਜੀ, ਇੱਥੇ ਖਲੋਤੇ ਸੀ ਭਾਜੀ, ਰੇਹੜੀ ਆਂਡੇ ਵੇਚਦੇ ਪਏ ਸੀ ਸਬਜ਼ੀ ਦੇ ਭਾਜੀ, ਤੇ ਆ- ਆਂਡੇ ਵੇਚਦੇ ਪਤਾ ਨਹੀਂ ਅਣਜਾਣ ਮੁੰਡੇ ਆ, ਪਤਾ ਨਹੀਂ ਲੱਗਾ। ਇੱਥੇ ਆਪਾਂ ਜਿੰਨੇ ਦਿਨ ਆ ਕੇ ਵੇਖਿਆ, ਇਹਨਾਂ ਨੂੰ ਗੋਲੀ ਵੱਜੀ ਤੇ ਥੱਲੇ ਡਿੱਗੇ ਹੋਏ ਸੀ। ਇਹ ਨਹੀਂ ਪਤਾ ਭਾਜੀ, ਕੁਛ ਨਹੀਂ ਦੇਖਿਆ, ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ। ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ, ਹਕੀਮਾ ਗੇਟ। ਹੁਣ ਕੁਛ ਨਹੀਂ ਪੁੱਛਣ ਦੇ, ਪੁਲਿਸ ਵਾਲੇ ਪੁੱਛ ਰਹੇ ਕਿ ਕਿੰਨੇ ਜਾਣੇ, ਕਿਸੇ ਨੇ ਕੋਈ ਦੇਖਿਆ ਨਹੀਂ। ਜਿੰਨੇ ਦਿਨ ਹੋਇਆ, ਆਪਾਂ ਪਹਿਲੇ ਇਹੋ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ, ਆਪਾਂ ਭੱਜ ਗਏ ਤੇ ਉਹਨੇ ਦਿਨ ਨੂੰ ਹਸਪੀਟਲ ਲੈ ਗਏ।
ਮੈਂ ਕਿਹਾ ਜੀ ਪਤਾ ਲੱਗਾ ਇੱਥੇ ਗੋਲੀ ਚੱਲੀ ਆ, ਪਤਾ ਨਹੀਂ ਹੈਗਾ ਉਹ ਕਾਹਦੇ ਤੇ ਆਏ ਸੀ, ਕਿੱਦਾਂ ਸੀਗੇ। ਹੁਣ ਸਾਰਾ ਵੈਰੀਫਾਈ ਕਰਕੇ ਫਿਰ ਗੱਲ ਕਰਾਂਗੇ ਤੁਹਾਡੇ। ਇਹ ਕਲੀਅਰ ਨਹੀਂ ਹੈਗਾ, ਹਸਪੀਟਲ ਲੈ ਕੇ ਗਏ ਆ। ਐਸਐਚਓ ਸਾਹਿਬ ਗੇਟ ਹਕੀਮਾ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਪ- ਪਤਾ ਕਰ ਨਹੀਂ, ਅਜੇ ਨਹੀਂ ਦੱਸਿਆ ਨਹੀਂ ਕਿਸੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਦੇ ਦੂਸਰੇ ਦਿਨ ਅਜਨਾਲਾ ਲਈ ਰਵਾਨਾ ਹੋਈ। ਅਕਾਲੀ ਵਰਕਰਾਂ ਦਾ ਆਖਣਾ ਹੈ ਕਿ ਇਸ ਯਾਤਰਾ ਦਾ ਮੁੱਖ ਮਕਸਦ ਲੋਕਾਂ ਨੂੰ ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੋਂ ਜਾਗਰੂਕ ਕਰਨਾ ਹੈ। ਇਸ ਮੌਕੇ ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਬਚਾਓ ਯਾਤਰਾ ਦੇ ਦੂਸਰੇ ਦਿਨ ਹਲਕਾ ਰਾਜਾਸਾਂਸੀ ਅਤੇ ਅਜਨਾਲਾ ਵਿਖੇ ਕਾਫੀ ਵੱਡਾ ਹੁੰਗਾਰਾ ਮਿਲਿਆ ਹੈ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਸਾਬਿਤ ਹੋ ਰਹੀ ਹੈ।
ਪੰਜਾਬ ਬਚਾਓ ਯਾਤਰਾ ਦਾ ਦੂਸਰਾ ਦਿਨ ਹੈ।
ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਪਹਿਲੇ ਦਿਨ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਅਟਾਰੀ ਦੇ ਵਿੱਚ ਔਰ ਰਾਜਾ ਸਾਂਸੀ ਦੇ ਹਲਕੇ ਦੇ ਵਿੱਚ ਸਾਨੂੰ ਮਿਲਿਆ, ਜਿਹਨੂੰ ਦੇਖ ਕੇ ਹੀ ਇਹ ਗੱਲ ਸਾਬਤ ਹੁੰਦੀ ਹੈ ਕਿ ਜਿਸ ਮਕਸਦ ਵਾਸਤੇ ਇਹ ਯਾਤਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸ਼ੁਰੂ ਕੀਤੀ ਹੈ, ਉਹਦਾ ਮਹੱਤਵ ਕਿੱਡਾ ਵੱਡਾ। ਜਿਹੜੇ ਅਸੀਂ ਇਸ਼ੂ ਜਿਹੜੇ ਲੋਕਾਂ ਦੇ ਕੋਲ ਲੈ ਕੇ ਚੱਲੇ ਸੀ, ਚਾਹੇ ਪੰਜਾਬ ਦੇ ਵਿੱਤੀ ਹਾਲਾਤ ਜਿਹੜੇ ਆਰਥਿਕ ਐਮਰਜੈਂਸੀ ਵਾਲੇ ਬਣੇ ਹੋਏ ਆ, ਚਾਹੇ ਸਰਹੱਦੀ ਸੂਬੇ ਦੇ ਲੋਕਾਂ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਚਾਹੇ ਵਪਾਰ ਜਿਹੜਾ ਪਾਕਿਸਤਾਨ ਦੇ ਨਾਲ ਅੰਤਰਰਾਸ਼ਟਰੀ ਖੋਲ੍ਹਣ ਦੀ ਗੱਲ ਨੂੰ ਲੈ ਕੇ ਤੁਰੇ ਸੀ, ਪਰ ਸਥਾਨਕ ਲੋਕਾਂ ਦੇ ਵਿੱਚ ਜਾ ਕੇ ਸਾਨੂੰ ਇਹ ਲੱਗਿਆ ਕਿ ਜਿਹੜੇ ਅਸੀਂ ਮੁੱਦੇ ਲੈ ਕੇ ਚੱਲੇ ਆ ਉਹ ਤਾਂ ਮਹੱਤਵਪੂਰਨ ਹੈ ਹੀ ਨੇ, ਦੁਨੀਆ ਉਸ ਤੋਂ ਵੀ ਕਈ ਗੁਣਾ ਦੁਖੀ ਹੈ ਦੋ ਸਾਲ ਦੇ ਇਸ ਪਾਰਟੀ ਦੇ ਰਾਜਪਾਲ।
ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਤਾਰਾਂ ਵਾਲੇ ਪੁਲ ਤੇ ਨਹਿਰ ਦਾ ਦੌਰਾ ਕੀਤਾ ਗਿਆ। ਉਹਨਾਂ ਲੋਕਾਂ ਨੂੰ ਹਦਾਇਤ ਕੀਤੀ ਕਿ ਨਹਿਰ ਵਿੱਚ ਕਿਸੇ ਵੀ ਤਰ੍ਹਾਂ ਦਾ ਕੂੜਾ ਕਰਕਟ ਜਾਂ ਮੂਰਤੀਆਂ ਜਾਂ ਪੂਜਾ ਦੀ ਸਮੱਗਰੀ ਸੁੱਟ ਕੇ ਪਾਣੀ ਨੂੰ ਦੂਸ਼ਿਤ ਨਾ ਕੀਤਾ ਜਾਵੇ। ਉਹਨਾਂ ਉੱਚ ਅਧਿਕਾਰੀਆਂ ਨੂੰ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ।
ਅੱਜ ਜਿਹੜੀ ਬੱਲੇ ਦੇ ਨਾਲ ਨਹਿਰ ਹੁੰਦੀ ਹੋਈ ਤਰਨਤਾਰਨ ਰੋਡ ਨੂੰ ਜਾਂਦੀ ਅੰਮ੍ਰਿਤਸਰ ਦੇ ਨਾਰਥ ਸਾਈਡ ਦੇ ਉੱਤੋਂ, ਉਸ ਨਹਿਰ ਦੇ ਉੱਤੇ ਕੁਝ ਦਿਨ ਪਹਿਲਾਂ ਸਾਡੇ ਸੋਨੂ ਜੀ, ਮੇਰਾ ਬਹੁਤ ਪਰਮ ਮਿੱਤਰ ਹੈ ਔਰ ਸਮਾਜ ਸੇਵਕ ਹੈ, ਉਹਨੇ ਇੱਕ ਦੱਸਿਆ ਕਿ ਇੱਥੇ ਨਹਿਰ 'ਚ ਬਹੁਤ ਗੰਦ ਹੈ, ਉਹ ਕਿਸੇ ਕਾਰਨ ਕਰਕੇ ਕਿਸੇ ਦੀ ਵੇਟ ਕਰਕੇ ਇੱਥੇ ਖੜੇ ਸਨ। ਸੋ ਮੈਂ ਉਸੇ ਵੇਲੇ ਪਰਸੋਂ ਡੀ ਸਾਹਿਬ ਦੇ ਧਿਆਨ 'ਚ ਲਿਆਂਦਾ, ਕੱਲ੍ਹ ਡੀ ਸਾਹਿਬ ਨੇ ਇਹਦਾ ਕੰਮ ਸ਼ੁਰੂ ਕਰਾਤਾ, ਅੱਜ ਵੀ ਲੇਬਰ ਲੱਗੀ ਹੈ। ਇੰਨਾ ਜ਼ਿਆਦਾ ਗੰਦ ਜਿਹੜਾ ਲੋਕਾਂ ਨੇ ਵਹਿਮਾਂ ਭਰਮਾਂ ਦੇ ਕਰਕੇ ਇਹਦੇ 'ਚ ਪਾਇਆ, ਕੁਛ ਲੋਕ ਜਾਣ ਬੁੱਝ ਕੇ ਆਪਣਾ ਕੂੜਾ ਕਰਕਟ ਇਹਦੇ ਸੁੱਟ ਕੇ ਚਲੇ ਜਾਂਦੇ ਆ। ਮੈਂ ਮਤਲਬ ਕਹਿਣਾ ਚਾਹੁੰਦਾ ਕਿ ਇਸ ਪਵਿੱਤਰ ਸ਼ਹਿਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਤੁਹਾਡੀ ਸੋਚ ਇੰਨੀ ਗੰਦੀ ਹੈ, ਮੈਨੂੰ ਸਮਝ ਨਹੀਂ ਆ ਸਕਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਵਿੱਤਰ ਸਰੋਵਰ ਨੇ ਇੱਥੇ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦੁਰਗਿਆਣਾ ਤੀਰਥ, ਬਾਲਮੀਕ ਤੀਰਥ, ਕੀ ਤੁਹਾਨੂੰ ਕੁਛ ਵੀ ਦਿਸਦਾ ਨਹੀਂਗਾ? ਕੀ ਤੁਹਾਨੂੰ ਕੋਈ ਸਮਝ ਨਹੀਂ ਪੈਂਦੀ? ਸੋ ਜਿੱਥੇ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਮੈਂ ਸਖਤੀ ਦੇ ਨਾਲ ਪੇਸ਼ ਆਉਣ ਲਈ ਡੀ ਸਾਹਿਬ ਨੂੰ ਵੀ ਕਿਹਾ ਔਰ ਕਮਿਸ਼ਨਰ ਆਫ ਪੁਲਿਸ ਨੂੰ ਵੀ ਕਿਹਾ ਕਿ ਜਿਹੜਾ ਬੰਦਾ ਫੜਿਆ ਗਿਆ, ਕੋਈ ਵਹਿਮਾਂ ਭਰਮ 'ਚ ਪਾ ਕੇ ਜਿਹਨੇ ਭੇਜਿਆ ਤੇ ਵਹਿਮ ਭਰਮ ਪਾਉਣ ਵਾਲੇ ਦੇ ਉੱਤੇ ਵੀ ਕਾਰਵਾਈ ਹੋਊਗੀ ਜੇ ਪਾਣੀ ਗੰਦਲੇ ਕੀਤੇ ਸਾਡੇ ਤੇ। ਪਲੱਸ ਜਿਹੜੇ ਬੰਦੇ ਕੋਈ ਆਪਣਾ ਕੂੜਾ ਸੁੱਟ ਕੇ ਜਾਂਦੇ ਆ, ਕੋਈ ਫੁੱਲ ਹਾਰ ਇਕੱਠੇ ਕਰਕੇ ਸੁੱਟ ਕੇ ਜਾਂਦੇ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਊਗੀ। ਉਹਨਾਂ ਨੂੰ ਵਿਖਾਓ ਆੜੇ ਫੁੱਲ ਹਾਰ ਜਿਹੜੇ ਤੁਸੀਂ ਦੇਵਤਿਆਂ ਦੇ ਮੂਰਤ ਮੂਰਤੀਆਂ ਦੇ ਉੱਤੇ ਪਾ ਕੇ ਇੱਥੇ ਸੁੱਟੇ, ਉਹਨਾਂ ਦੀ ਹਾਲਤ ਵੇਖੀ ਜਾ ਕੇ ਕਿੰਨਾ ਨਰਕ ਆ। ਇਹਦੇ ਨੂੰ ਤਾਂ ਆਪਣੇ ਘਰ ਸੁਕਾ ਲਓ।
ਉਹ ਇਹਦੇ ਇਹਦੇ ਤੇ ਖਤਮ ਹੋ ਜਾਣੇ ਆ। ਪਰ ਇਹਦੇ ਇਹਦੇ ਨਾਲ ਕਿੱਡਾ ਵੱਡਾ ਨਰਕ ਬਣਿਆ ਪਿਆ। ਸਮੈਲ ਵੱਖਰੀ ਹੈ, ਪਾਣੀ ਵੱਖਰਾ ਖਰਾਬ ਹੋ ਰਿਹਾ, ਹਵਾ ਵੱਖਰੀ ਖਰਾਬ ਹੋ ਰਹੀ ਹੈ, ਧਰਤੀ ਵੱਖਰੀ ਖਰਾਬ ਹੋ ਰਹੀ ਹੈ। ਸੋ ਮੈਂ ਇਸ ਪਵਿੱਤਰ ਸ਼ਹਿਰ 'ਚ ਰਹਿਣ ਵਾਲੇ ਲੋਕਾਂ ਨੂੰ ਵੀ ਕਹਿੰਦਾ, ਤੁਹਾਡੇ ਆਂਢ ਗੁਆਂਢ ਕਿੱਥੇ ਵੀ ਪਤਾ ਲੱਗਦਾ ਸਾਨੂੰ ਦੱਸੋ। ਜਿਹੜਾ ਬੰਦਾ ਇਹੋ ਜਿਹੀਆਂ ਕਾਰਵਾਈਆਂ ਕਰ ਲਈ ਤੁਹਾਨੂੰ ਆਂਦਾ ਕਿ ਚੱਲਦੇ ਪਾਣੀ 'ਚ ਜਾ ਕੇ, ਨਹਿਰਾਂ 'ਚ ਜਾ ਕੇ ਗੰਦ ਪਾਓ, ਅਸੀਂ ਉਹਨਾਂ ਤੇ ਪੱਕੇ ਤੌਰ ਤੇ ਪਰਚੇ ਦਰਜ ਹੋਣਗੇ। ਅਸੀਂ ਜੇਲੋਂ ਬਾਹਰ ਨਹੀਂ ਨਿਕਲ ਦੇਣਾ ਲੋਕ ਲੋਕਾਂ ਨੂੰ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਵਿੱਤਰ ਪਾਣੀ ਕੋ ਖਰਾਬ ਕਰੇ, ਸਾਡੀ ਹਵਾ ਖਰਾਬ ਕਰੇ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਫਰਿਸ਼ਤਾ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਅਧੀਨ ਕੋਈ ਵੀ ਵਿਅਕਤੀ ਸੜਕੀ ਦੁਰਘਟਨਾ ਵਿੱਚ ਜ਼ਖਮੀ ਹੋਏ ਵਿਅਕਤੀ ਨੂੰ ਹਸਪਤਾਲ ਵਿੱਚ ਪਹੁੰਚਾਉਂਦਾ ਹੈ ਤਾਂ ਸਰਕਾਰ ਵੱਲੋਂ ਉਸ ਨੂੰ ਦੋ ਹਜ਼ਾਰ ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਇਸ ਸਕੀਮ ਅਧੀਨ ਜ਼ਿਲ੍ਹੇ ਦੇ ਸੱਤਰ ਹਸਪਤਾਲਾਂ ਨੂੰ ਸੂਚੀਬੱਧ ਕੀਤਾ ਗਿਆ ਹੈ। ਮੀਟਿੰਗ ਦੌਰਾਨ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਨੇ ਵੀ ਸੰਬੋਧਨ ਕੀਤਾ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਅੰਮ੍ਰਿਤਸਰ ਸ਼ਹਿਰ ਨੇ ਕਾਫੀ ਦਿਨ ਸੂਰਜ ਦੀ ਰੋਸ਼ਨੀ ਅਤੇ ਗਰਮੀ ਤੋਂ ਬਿਨਾਂ ਕੱਟੇ ਹਨ। ਵੇਖਣ ਵਿੱਚ ਆਇਆ ਕਿ ਕੁਝ ਦਿਨਾਂ ਤੋਂ ਸੂਰਜ ਦੇਵਤਾ ਆਪਣੀ ਲਾਈਟ ਅਤੇ ਗਰਮੀ ਨਾਲ ਸ਼ਹਿਰ ਤੇ ਛਾਏ ਹੋਏ ਹਨ, ਜਿਸ ਦਾ ਸ਼ਹਿਰ ਵਾਸੀ ਪੂਰਾ ਆਨੰਦ ਮਾਣ ਰਹੇ ਹਨ। ਸਾਡੀ ਟੀਮ ਨੇ ਅੰਮ੍ਰਿਤਸਰ ਸ਼ਹਿਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਨਜ਼ਦੀਕ ਕੰਪਨੀ ਬਾਗ ਦਾ ਦੌਰਾ ਕੀਤਾ, ਜਿੱਥੇ ਲੋਕ ਸੈਰ ਅਤੇ ਕਸਰਤ ਕਰਦੇ ਨਜ਼ਰ ਆਏ। ਪ੍ਰਸ਼ਾਸਨ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਕੰਪਨੀ ਬਾਗ ਵਿਖੇ ਓਪਨ ਜਿਮ ਲਗਾਏ ਗਏ ਹਨ। ਕਸਰਤ ਕਰ ਰਹੇ ਇੱਕ ਸ਼ਹਿਰ ਵਾਸੀ ਨੇ ਆਪਣੀ ਖੁਸ਼ੀ ਜ਼ਾਹਿਰ ਕਰਦੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ।
ਕਿਆ ਬਾਤ ਹੈ ਜੀ, ਇਹ ਜੋ ਅਰੇਂਜਮੈਂਟ ਹੋਇਆ, ਕਿਆ ਬਾਤ ਹੈ। ਜਿਹੜਾ ਖਾ ਪੀ ਕੇ ਘਰ ਬੈਠਣਾ, ਆਪਣੇ ਅੰਦਰ ਫਾਈਬਰ ਜਮ੍ਹਾਂ ਕਰਨੇ, ਕੋਲੈਸਟਰੋਲ ਵਧਾਉਣਾ, ਹਾਰਟ ਅਟੈਕ, ਬ੍ਰੇਨ ਹੈਮਰੇਜ, ਉਹਨਾਂ ਤੋਂ ਬਚਣ ਵਾਸਤੇ ਤੇ ਸਭ ਤੋਂ ਵਧੀਆ ਇੱਥੇ ਆ ਕੇ ਐਕਸਰਸਾਈਜ਼ ਕਰੋ।
मेरे दोस्त इधर आओ,
ਹਰ ਤਰ੍ਹਾਂ ਦੇ ਐਪਰੇਟਸ ਲੱਗੇ ਹੋਏ ਨੇ, ਹਰ ਤਰ੍ਹਾਂ ਦੇ ਬੋਡੀ ਪਾਰਟਸ ਦੀ ਐਕਸਰਸਾਈਜ਼ ਬਹੁਤ ਹੀ ਅੱਛੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ।
हमारे घर जाना, हमारे घर जाना, इधर आओ, घर जाना, चलो चलो चलो, बाय बाय बाय, आ जा रहे हैं।
ਤੁਸੀਂ ਆਪਣੀ ਬੋਡੀ ਨੂੰ ਬਿਲਕੁਲ ਨਿਰੋਗ ਬਣਾ ਸਕਦੇ ਹੋ। ਤੇ ਕਮਾਲ ਦੀ ਗੱਲ ਹੈ, ਜੋ ਵੀ ਜਿਨ੍ਹਾਂ ਨੇ ਵੀ ਵਿਵਸਥਾ ਕੀਤੀ ਹੈ, ਮੈਂ ਤਾਂ ਤਹਿ ਦਿਲੋਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ ਔਰ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਕਿ ਉਹਨਾਂ ਨੇ ਮਾਨਵਤਾ ਦੇ ਕਲਿਆਣ ਵਾਸਤੇ ਜੋ ਤੰਦਰੁਸਤੀ ਲਈ ਜੋ ਇੱਥੇ ਐਪਰੇਟਸ ਲਗਵਾਏ ਨੇ, ਕਾਬਿਲੇ ਤਾਰੀਫ ਹੈ।
ਇਹਦਾ ਹੱਥ ਫੜਨ ਠੰਡੇ ਮੁੰਡੇ ਦੇ ਹੱਥ ਬਹੁਤ ਠੰਡੇ ਬੱਚੇ ਦੇ ਹੱਥ ਤੋਂ ਬੋਲਦੇ ਪੁੱਤਰ।
ਔਰ ਬਹੁਤ ਅੱਛੀ ਬਾਤ ਹੈ ਕਿ ਸਾਡੇ ਦੇਸ਼ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ, ਸਾਰੇ ਲੋਕ ਤੰਦਰੁਸਤੀ ਨੂੰ ਸਭ ਤੋਂ ਪਹਿਲੇ ਪਹਿਲ ਦੇ ਰਹੇ ਨੇ ਕਿ ਜਦੋਂ ਤੰਦਰੁਸਤ ਸਰੀਰ ਹੋਏਗਾ ਤੇ ਤੰਦਰੁਸਤ ਆਤਮਾ ਦਾ ਨਿਵਾਸ ਹੋਏਗਾ। ਸਾਊਂਡ ਬੋਡੀ, ਸਾਊਂਡ ਮਾਈਂਡ। ਇਹ ਜੋ ਵੀ ਕੀਤਾ, ਜਿਨ੍ਹਾਂ ਨੇ ਵੀ ਕੀਤਾ ਹੈ, ਇੱਥੇ ਪਹਿਲ ਕੀਤੀ ਹੈ, ਬਹੁਤ ਹੀ ਕਾਬਿਲੇ ਤਾਰੀਫ ਹੈ। ਮਾਨਵਤਾ ਦੇ ਭਲਾਈ ਲਈ, ਕਲਿਆਣ ਲਈ ਬਹੁਤ ਹੀ ਅੱਛਾ ਉਪਰਾਲਾ।
ਅੰਮ੍ਰਿਤਸਰ ਦਾ ਕੰਪਨੀ ਬਾਗ ਔਰ ਕੰਪਨੀ ਬਾਗ ਵਿਖੇ ਇਹ ਬਣਿਆ ਹੋਇਆ ਓਪਨ ਜਿਮ।
ਤੁਸੀਂ ਸੁਣਿਆ ਕਿ ਰੈਗੂਲਰ ਲੋਕ ਇੱਥੇ ਆਉਂਦੇ ਹੈ ਔਰ ਜੋ ਐਕਸਰਸਾਈਜ਼ ਵਗੈਰਾ ਕਰਨ ਦੇ ਸ਼ੌਕੀਨ ਹੈਗੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ। ਥੈਂਕਫੁਲ ਹੈਗੇ ਨੇ ਇਹ ਲੋਕ ਜੋ ਇੱਥੇ ਆਉਂਦੇ ਹਨ ਕਿ ਸਿਹਤ ਦਾ ਧਿਆਨ ਰੱਖਿਆ ਗਿਆ ਹੈ ਔਰ ਆਪਣੀ ਸਿਹਤ ਦਾ ਧਿਆਨ ਇਹ ਰੱਖ ਰਹੇ ਹਨ। ਉਮੀਦ ਕਰਦੇ ਹਾਂ ਕਿ ਇਹ ਜਿਮ ਜਿਵੇਂ ਬਣੇ ਹੋਏ ਨੇ, ਸ਼ਹਿਰ ਵਿੱਚ ਹੋਰ ਜਗ੍ਹਾ ਵੀ ਜਿਹੜੇ ਬਣੇ ਹੈ ਉਹ ਮੇਨਟੇਨਡ ਹੋਣ, ਜਿਵੇਂ ਕਿ ਇਹ ਮੇਨਟੇਨ ਵੇਖਿਆ ਅਸੀਂ। ਔਰ ਕੰਪਨੀ ਬਾਗ ਦੇ ਵਿੱਚ ਆਉਣ ਵਾਲਾ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈ ਜੋ ਕਿ ਇਸ ਜਿਮ ਦਾ ਯੂਜ਼ ਕਰਕੇ ਨਹੀਂ ਜਾਂਦਾ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, ਫਾਸਟ ਲਾਵਾ, ਅੰਮ੍ਰਿਤਸਰ।
ਪ੍ਰਵਾਸੀ ਪੰਜਾਬੀ ਭਾਰਤੀਆਂ ਨਾਲ ਰਾਜ ਭਰ ਵਿੱਚ ਤਿੰਨ ਫਰਵਰੀ ਤੋਂ ਉਲੀਕੀਆਂ ਗਈਆਂ ਪੰਜਾਬ ਐਨ ਆਰ ਆਈਜ਼ ਨਾਲ ਮਿਲਣੀਆਂ ਤਹਿਤ ਚਾਰ ਜ਼ਿਲ੍ਹਿਆਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਅਤੇ ਹੁਸ਼ਿਆਰਪੁਰ ਨਾਲ ਸੰਬੰਧਿਤ ਪ੍ਰਵਾਸੀ ਭਾਰਤੀਆਂ ਨਾਲ ਮਿਲਣੀ ਪ੍ਰੋਗਰਾਮ ਤਿੰਨ ਫਰਵਰੀ ਨੂੰ ਸਵੇਰੇ ਦਸ ਵਜੇ ਚਮਰੋੜ ਪਠਾਨਕੋਟ ਵਿਖੇ ਹੋਵੇਗੀ। ਇਸ ਸੰਬੰਧਿਤ ਅਧਿਕਾਰੀਆਂ ਨਾਲ ਵੀਡੀਓ ਕਾਨਫਰੰਸ ਕਰਦੇ ਹੋਏ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਜ਼ਿਲ੍ਹੇ ਵਿੱਚੋਂ ਵੀ ਵੱਡੀ ਗਿਣਤੀ ਵਿੱਚ ਪ੍ਰਵਾਸੀ ਭਾਰਤੀ ਇਸ ਮਿਲਣੀ ਵਿੱਚ ਸ਼ਾਮਿਲ ਹੋ ਰਹੇ ਹਨ। ਅੰਮ੍ਰਿਤਸਰ ਵਿਖੇ ਅਠਾਰਾਂ ਫਰਵਰੀ ਨੂੰ ਹੋਣ ਜਾ ਰਹੀ ਚੀਫ ਖਾਲਸਾ ਦੀਵਾਨ ਦੀ ਚੋਣ ਲਈ ਚੀਫ ਖਾਲਸਾ ਦੀਵਾਨ ਬਚਾਓ ਫਰੰਟ ਵੱਲੋਂ ਆਪਣੇ ਪੰਜ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਇਸ ਮੌਕੇ ਚੇਅਰਮੈਨ ਸੁਰਿੰਦਰਜੀਤ ਸਿੰਘ ਪਾਲ ਰੀਟਾ ਸਮੇਤ ਕਈ ਮੈਂਬਰ ਮੌਜੂਦ ਸਨ।
ਤੇ ਜਿੰਨੇ ਵੀ ਵਿਦਿਅਕ ਅਦਾਰੇ ਸਨ, ਉਹ ਉਸ ਵੇਲੇ ਹੋਂਦ 'ਚ ਆਏ ਔਰ ਸਾਡੇ ਪੂਰਵਜਾਂ ਨੇ ਉਸ ਵੇਲੇ ਬਹੁਤ ਕੰਮ ਕੀਤਾ। ਉਸ ਤੋਂ ਬਾਅਦ ਹੁਣ ਤੱਕ ਜਿੰਨੇ ਵੀ ਪ੍ਰਧਾਨ ਰਹੇ ਹਨ, ਸਭ ਆਪਣੇ ਆਪਣੀ ਕੰਟਰੀਬਿਊਸ਼ਨ ਕਰਦੇ ਰਹੇ ਹਨ, ਕੰਮ ਕਰਦੇ ਰਹੇ ਹਨ। ਹੁਣ ਉਹਦੀ ਚੋਣ ਡਿਊ ਹੈ ਅਠਾਰਾਂ ਫਰਵਰੀ ਨੂੰ ਜਿਹੜੀ ਹੋਣੀ ਹੈ, ਉਹ ਇੱਕ ਨਵੀਂ ਕਮੇਟੀ ਫਾਰਮ ਹੋਣੀ ਹੈ। ਉਹਦੇ ਲਈ ਜੋ ਰੂਲਿੰਗ ਗਰੁੱਪ ਹੈ, ਉਹ ਤੇ ਇਲੈਕਸ਼ਨ ਲੜ ਹੀ ਰਿਹਾ ਹੈ ਤੇ ਇੱਕ ਸਾਡਾ ਜਿਹੜਾ ਗਰੁੱਪ ਹੈ, ਇਹ ਵੀ ਇਲੈਕਸ਼ਨ ਲੜ ਰਿਹਾ ਹੈ, ਜਿਸ ਦੇ ਲਈ ਕਿ ਅਸੀਂ ਕੈਂਡੀਡੇਟ ਹਾਂ, ਆਪ ਸਾਹਮਣੇ ਬੈਠੇ ਹੋਏ ਹਾਂ। ਔਰ ਇਹ ਕੈਂਡੀਡੇਟ ਜਿਹੜੇ ਨੇ, ਜਿਹੜੇ ਸਾਡੇ ਗਰੁੱਪ ਨੇ ਇਲੈਕਸ਼ਨ ਲਈ ਚੁਣੇ ਨੇ, ਤੇ ਉਹ ਸਾਰਿਆਂ ਨੇ ਜਿਹੜੇ ਆਪਣਾ ਮੈਂ ਇੰਟਰੋਡਕਸ਼ਨ ਦੇ ਰਿਹਾ, ਮੈਂ ਸੁਰਿੰਦਰਜੀਤ ਸਿੰਘ ਪਾਲ, ਮੈਂ ਪ੍ਰਧਾਨ ਦੀ ਚੋਣ ਲੜ ਰਿਹਾ ਹਾਂ।
ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਆਗਾਮੀ ਲੋਕ ਸਭਾ ਚੋਣਾਂ ਵਿੱਚ ਦਿਵਿਆਂਗ ਵੋਟਰਾਂ ਦੀ ਭਾਗੀਦਾਰੀ ਨੂੰ ਯਕੀਨੀ ਬਣਾਉਣ ਲਈ ਜ਼ਿਲ੍ਹਾ Monitoring Committee for Accessible Election the meeting ਹੋਈ। ਇਸ ਮੌਕੇ ਨੋਡਲ ਅਫਸਰ ਕਮ ਵਿਧੀਕ ਡਿਪਟੀ ਕਮਿਸ਼ਨਰ ਅਮਨਦੀਪ ਕੌਰ ਨੇ ਦੱਸਿਆ ਕਿ ਚੋਣ ਕਮਿਸ਼ਨ ਵੱਲੋਂ ਆਗਾਮੀ ਲੋਕ ਸਭਾ ਚੋਣਾਂ ਵਿੱਚ ਦਿਵਿਆਂਗ ਵੋਟਰਾਂ ਦੀ ਸਹੂਲਤ ਲਈ ਸਕਸ਼ਮ ਐਪ ਲਾਂਚ ਕੀਤੀ ਗਈ ਹੈ, ਜਿਸ ਵਿੱਚ ਰਜਿਸਟਰ ਕਰਕੇ ਦਿਵਿਆਂਗ ਵੋਟਰ ਉਹਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਦੀ ਵਿਸਥਾਰਪੂਰਵਕ ਜਾਣਕਾਰੀ ਲੈ ਸਕਦਾ ਹੈ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਸਬ ਇੰਸਪੈਕਟਰ ਸ਼ਮਸ਼ੇਰ ਸਿੰਘ ਥਾਣਾ ਈ ਡਿਵੀਜ਼ਨ ਅੰਮ੍ਰਿਤਸਰ ਸਿਟੀ ਵਿਖੇ ਤਾਇਨਾਤ ਹਨ। ਸਬ ਇੰਸਪੈਕਟਰ ਤੋਂ ਇੰਸਪੈਕਟਰ ਰੈਂਕ ਤੇ ਤਰੱਕੀਯਾਬ ਹੋਣ ਤੇ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਉਹਨਾਂ ਨੂੰ ਇੰਸਪੈਕਟਰ ਦਾ ਸਟਾਰ ਲਗਾਇਆ ਗਿਆ। ਇਸ ਮੌਕੇ ਡੀਸੀਪੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੰਘ ਮੰਡੇਰ ਅਤੇ D C P law and order Alam Vijay Singh ਵੀ ਮੌਜੂਦ ਸਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਟਰਾਂਸਪੋਰਟ ਕਾਨੂੰਨਾਂ ਦੇ ਖਿਲਾਫ ਹਰੀਕੇ ਵਿਖੇ ਟਰੱਕ ਯੂਨੀਅਨ ਵੱਲੋਂ ਕੀਤਾ ਜਾਵੇਗਾ ਧਰਨਾ ਪ੍ਰਦਰਸ਼ਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ, razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਐਲਾਨੇ ਗਏ ਹਿੱਟ ਐਂਡ ਰਨ ਦੇ ਨਵੇਂ ਨਿਯਮ ਨੂੰ ਲੈ ਕੇ ਟਰੱਕ ਯੂਨੀਅਨ ਦੇ ਪ੍ਰਧਾਨ ਅਤੇ ਉਹਨਾਂ ਦੇ ਵਰਕਰ ਡੀਸੀ ਦਫ਼ਤਰ ਤਰਨਤਾਰਨ ਵਿਖੇ ਪੁੱਜੇ। ਉਹਨਾਂ ਆਖਿਆ ਕਿ ਯੂਨੀਅਨ ਵੱਲੋਂ ਹਰੀਕੇ ਰੋਡ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਸਾਰੇ ਰਸਤੇ ਬੰਦ ਰਹਿਣਗੇ। ਉਹਨਾਂ ਮੰਗ ਕੀਤੀ ਕਿ ਜੇਕਰ ਕੇਂਦਰ ਸਰਕਾਰ ਨੇ ਇਹ ਕਾਨੂੰਨ ਵਾਪਸ ਨਾ ਲਿਆ ਤਾਂ ਇਹ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਪੂਰੇ ਪੰਜਾਬ ਵੱਲੋਂ ਪੰਜ ਤਰੀਕ ਨੂੰ ਹਰੀਕੇ ਜਿਹੜਾ ਹੈਡ ਆ, ਉਹਦੇ ਉੱਤੇ ਅਸੀਂ ਧਰਨਾ ਦੇ ਰਹੇ ਆ। ਪੂਰੇ ਪੰਜਾਬ ਦੀਆਂ ਜਥੇਬੰਦੀਆਂ ਆ ਰਹੀਆਂ, ਕਿਸਾਨ ਜਥੇਬੰਦੀਆਂ ਵੀ ਆ ਰਹੀਆਂ ਵਾ, ਬੱਸਾਂ ਦੀਆਂ ਜਥੇਬੰਦੀਆਂ ਵੀ ਆ ਰਹੀਆਂ, ਟਰੱਕ ਟੈਂਪੂ ਜਿੰਨੇ ਵੀ ਸਾਰੇ ਆ ਰਹੇ, ਕਿਸਾਨ ਸੰਘਰਸ਼ ਕਮੇਟੀਆਂ ਵੀ ਆ ਰਹੀਆਂ। ਜਿਹੜੀ ਸੁੱਤੀ ਪਈ ਸਰਕਾਰ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੇ ਕਾਨੂੰਨ ਆ ਪਬਲਿਕ ਵਾਸਤੇ ਬਹੁਤ ਮਾੜੇ ਆ, ਇਹ ਨਹੀਂ ਲੈਣੇ ਚਾਹੀਦੇ। ਜਿਹੜੀ ਸਰਕਾਰ ਹੈ ਤੇ ਪਬਲਿਕ ਦੀ ਹਿਤੈਸ਼ੀ ਹੁੰਦੀ ਆ, ਪਰ ਇਹ ਗੰਦੇ ਕਾਨੂੰਨ ਬਣਾ ਕੇ ਇੱਕ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਆ।
ਨਹੀਂ, ਇਹਦੇ ਵਿੱਚ ਮੈਮੋਰੈਂਡਮ ਇਹਨਾਂ ਨੂੰ ਦਿੱਤਾ ਹੈਗਾ। ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਕਿ ਆਲਰੇਡੀ ਜਿਹੜੀ ਗਵਰਨਮੈਂਟ ਲੈਵਲ ਤੇ ਹੋਲਡ ਤੇ ਕੀਤੀਆਂ ਹੋਈਆਂ ਜਿਹੜੀਆਂ ਕੋਈ ਕਾਨੂੰਨ ਦੀ ਗੱਲ ਕਰ ਰਹੇ ਸੀਗੇ, ਸੋ ਇਸ ਕਰਕੇ ਧਰਨਾ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਹੈਗੀ। ਸੋ ਜਿੰਨਾ ਚਿਰ ਸਰਕਾਰ ਵੱਲੋਂ ਕੋਈ ਫਾਈਨਲ ਫੈਸਲਾ ਨਹੀਂ ਹੁੰਦਾ ਤੇ ਓਨਾ ਚਿਰ ਇਹੋ ਜਿਹਾ ਕੰਮ ਨਾ ਕਰਨ, ਕਿਉਂਕਿ ਜਿੱਥੇ ਇਹੋ ਜਿਹਾ ਧਰਨਾ ਪ੍ਰਦਰਸ਼ਨ ਕਰਕੇ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ। ਔਰ ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਟਰੱਕ ਯੂਨੀਅਨ ਤੁਹਾਡੀ ਹੈਗੀ ਹੈ, ਟਰੱਕਰਸ ਨੂੰ ਵੀ ਪ੍ਰੋਬਲਮ ਹੁੰਦੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ ਤਿੰਨ ਫਰਵਰੀ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਚਾਰ ਵਜੇ ਤੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਕੇ ਬਾਕੀ ਰਹਿੰਦੇ ਐਲੀਜੀਬਲ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਇਸ ਸੰਬੰਧੀ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਘਰ-ਘਰ ਜਾ ਕੇ ਵੋਟਰਾਂ ਦੀ ਰਜਿਸਟ੍ਰੇਸ਼ਨ ਕਰਨ ਤਾਂ ਜੋ ਕੋਈ ਵੀ ਵੋਟਰ ਵੋਟ ਬਣਾਉਣ ਤੋਂ ਵਾਂਝਾ ਨਾ ਰਹੇ। ਕੰਪਨੀ ਬਾਗ ਵਿਖੇ ਪੀਐਸਪੀਸੀਐਲ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਦੀ ਮੀਟਿੰਗ ਇੰਜੀਨੀਅਰ ਜੇਪੀ ਸਿੰਘ ਸਰਪ੍ਰਸਤ ਪੰਜਾਬ ਪੈਨਸ਼ਨਰਸ ਦੀ ਪ੍ਰਧਾਨਗੀ ਹੇਠ ਹੋਈ। ਉਹਨਾਂ ਪੈਨਸ਼ਨਾਂ ਅਤੇ ਤਨਖਾਹਾਂ ਰੋਕਣ ਦੀ ਸਖਤ ਨਿੰਦਾ ਕਰਦਿਆਂ ਦੱਸਿਆ ਕਿ ਪਿਛਲੇ ਪੰਜ ਸਾਲਾਂ ਦੇ ਡੀਏ ਅਤੇ ਪੇ ਕਮਿਸ਼ਨ ਦੀ ਰਿਪੋਰਟ ਦਾ ਬਕਾਇਆ ਦੇਣ ਦੀ ਬਜਾਏ ਸਰਕਾਰ ਵੱਲੋਂ ਉਲਟਾ ਤਨਖਾਹਾਂ ਚੋਂ ਕੱਟ ਲਿੱਤਾ ਗਿਆ ਹੈ। ਉਹਨਾਂ ਨੇ ਸਰਕਾਰ ਵੱਲੋਂ ਪੈਨਸ਼ਨਰਸ ਦਾ ਦੋ ਸੌ ਰੁਪਇਆ ਮਹੀਨਾ ਧੱਕੇ ਨਾਲ ਕੱਟਣ ਦੀ ਨਿਖੇਧੀ ਕੀਤੀ। ਇਸ ਮੌਕੇ engineer Balbir Singh Pandher, engineer Jatinder Lakhanpal, engineer Harbhajan Singh Jhanjheri, engineer Jatinder Kumar ਸਮੇਤ ਕਈ ਮੈਂਬਰ ਮੌਜੂਦ ਸਨ।
ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਜੋ ਸਾਡੇ ਮੁਲਾਜ਼ਮਾਂ ਦੀਆਂ ਅਤੇ ਪੈਨਸ਼ਨਰਾਂ ਦੇ ਨਾਲ ਧੱਕਾ ਕੀਤਾ, ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਕੰਪਨੀ ਬਾਗ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਨੇ ਹਰ ਇੱਕ ਪੈਨਸ਼ਨਰ ਨੂੰ ਜਿਹੜੀ ਆ ਉਹਦੀ ਓਰੀਜਨਲ ਪੈਨਸ਼ਨ ਨਾ ਦਿੰਦੇ ਹੋਏ ਆਪਣਾ ਤੀਹ ਹਜ਼ਾਰ ਤੇ ਦੂਜਿਆਂ ਨੂੰ ਵੀਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਪਾਇਆ, ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਲਿਆ।
ਪੀਐਸਪੀਸੀਐਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਹੈ ਵੀ ਕਿਸੇ ਮੈਨੇਜਮੈਂਟ ਨੇ, ਕਿਸੇ ਸਰਕਾਰ ਨੇ ਪੈਨਸ਼ਨਰਾਂ ਦੀ ਜਿਹੜੀ ਪੈਨਸ਼ਨ ਹੈ ਉਹ ਕੱਟ ਕੇ ਚੌਥਾ ਹਿੱਸਾ ਵੀ ਨਹੀਂ ਇਹਨਾਂ ਖਾਤਿਆਂ ਦੇ ਵਿੱਚ ਪਾਈ। ਮੁਲਾਜ਼ਮਾਂ ਦੀਆਂ ਤਨਖਾਹਾਂ ਕੱਟ ਲਈਆਂ ਗਈਆਂ।
ਥਾਣਾ ਈ ਡਿਵੀਜ਼ਨ ਵੱਲੋਂ ਕਤਲ ਦੇ ਮਾਮਲੇ 'ਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਰੋਜ਼ਾਨਾ ਕਾਰਜਕ੍ਰਮ ਸੱਤ ਵਜੇ ਤੋਂ ਸਾਢੇ ਸੱਤ ਵਜੇ ਤੱਕ ਹੋ ਰਹੇ ਹਨ। ਇਸ ਮੌਕੇ ਪ੍ਰਧਾਨ ਵਿਕਰਮ ਸ਼ਰਮਾ ਦੀ ਪ੍ਰਧਾਨਗੀ ਹੇਠ ਪ੍ਰੋਗਰਾਮ ਸ਼ਾਰਦਾ ਮਹੇਸ਼ਵਰੀ ਜੀ ਵੱਲੋਂ ਕੀਤਾ ਗਿਆ। ਬਾਈ ਫਰਵਰੀ ਨੂੰ ਫਾਸਟਵੇ ਦੇ ਚੈਨਲ ਨੰਬਰ ਨੌ ਸੌ ਅਠਾਨਵੇਂ ਉੱਪਰ ਲਾਈਵ ਪ੍ਰਸਾਰਣ ਕੀਤਾ ਜਾਵੇਗਾ। ਧਰਮਸ਼ਾਲਾ ਮੰਦਿਰ ਸੰਤੋਸ਼ੀ ਮਾਤਾ ਅਤੇ ਸ਼ੰਕਰ ਸ਼ਨੀ ਧਾਮ ਤਰਨਤਾਰਨ ਰੋਡ ਵਿਖੇ ਉਨੱਤੀਵਾਂ ਮਾਘ ਉਤਸਵ ਮਨਾਇਆ ਗਿਆ। ਪ੍ਰਸਿੱਧ ਭਜਨ ਗਾਇਕ ਰਾਘਵ ਕੌਂਡਲ ਅਤੇ ਕਥਾਵਾਚਕ ਡਾਕਟਰ ਸੰਜੀਵ ਕੁਮਾਰ ਵੱਲੋਂ ਮਹਾਮਾਈ ਦੀਆਂ ਭੇਟਾਂ ਦਾ ਗੁਣਗਾਨ ਕੀਤਾ ਗਿਆ। ਉਪਰੰਤ ਵਿਸ਼ਾਲ ਲੰਗਰ ਭੰਡਾਰਾ ਲਗਾਇਆ ਗਿਆ। ਇਸ ਮੌਕੇ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ, ਸੁਮਿਤ ਸ਼ਾਸਤਰੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਵਿਵੇਕਸਰ ਦੇ ਨਜ਼ਦੀਕ ਲੰਗਰ ਲਗਾਇਆ ਗਿਆ। ਇਸ ਮੌਕੇ ਮਨੀ ਸ਼ਰਮਾ, ਪਾਰਸ ਸ਼ਰਮਾ, ਸੋਨੂ ਫਾਸਵੇ, ਜੋਬਨ ਸਿੰਘ ਵੀ ਮੌਜੂਦ ਸਨ।
ਤਿਸ ਜੇਵਡ ਅਵਰ ਨ ਕੋਏ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਵੱਲੋਂ ਸਤਕੀਰਤਨ ਕੀਤਾ ਗਿਆ। ਜੰਡਿਆਲਾ ਗੁਰੂ ਦੇ ਪਿੰਡ ਮਿਹਰਬਾਨਪੁਰੀਆਂ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਦੁੱਧ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਸੰਗਤਾਂ ਤੇ ਦੁਕਾਨਦਾਰਾਂ ਨੇ ਰਲ ਕੇ ਗੁਰੂ ਕਾ ਲੰਗਰ ਵਰਤਾਇਆ।
ਸੋ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਅੱਡੇ ਦੀ ਮਾਰਕੀਟ ਵੱਲੋਂ, ਸਾਰੀਆਂ ਸੰਗਤਾਂ ਵੱਲੋਂ, ਨੌਜਵਾਨਾਂ ਵੀਰਾਂ ਵੱਲੋਂ, ਸੰਗਤਾਂ ਵੱਲੋਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਗੁਰੂ ਕਾ ਲੰਗਰ ਅਤੇ ਦੁੱਧ ਦਾ ਲੰਗਰ ਜੋ ਅੱਜ ਸੰਗਤਾਂ ਵੱਲੋਂ ਲਾਇਆ ਗਿਆ ਹੈ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਗੇਟ ਹਕੀਮਾ ਦੇ ਬਾਹਰ ਸ਼ਰੇਆਮ ਚੱਲੀਆਂ ਗੋਲੀਆਂ, ਆਂਡਿਆਂ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਨੂੰ ਗੋਲੀਆਂ ਮਾਰ ਕੇ ਹਮਲਾਵਰ ਹੋਏ ਫਰਾਰ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢੀ ਗਈ ਪੰਜਾਬ ਬਚਾਓ ਯਾਤਰਾ ਪਹੁੰਚੀ ਹਲਕਾ ਰਾਜਾਸਾਂਸੀ ਅਤੇ ਹਲਕਾ ਅਜਨਾਲਾ। ਤਾਰਾਂਵਾਲਾ ਪੁਲ ਨਹਿਰ 'ਚ ਗੰਦਗੀ ਫੈਲਾਉਣ ਵਾਲਿਆਂ ਖਿਲਾਫ ਹੋਵੇਗੀ ਸਖਤ ਕਾਰਵਾਈ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।